ਪਹਿਲੇ ਵਿਸ਼ਵ ਯੁੱਧ ਵਿੱਚ 100 ਸਾਲ ਪੂਰੇ ਹੋਣ ਤੇ 3 ਸਤੰਬਰ ਨੂੰ ਲੰਡਨ ਵਿੱਚ ਸਮਾਗਮ ਕਰਵਾਇਆ ਜਾ ਰਿਹਾ ਹੈ। ਪਹਿਲੇ ਵਿਸ਼ਵ ਯੁੱਧ ਦੇ ਵਿੱਚ patiala ਰਿਆਸਤ ਦੇ ਸੈਨਿਕਾਂ ਨੇ ਅਹਿਮ ਭੂਮਿਕਾ ਨਿਭਾਈ ਸੀ। ਉਹਨਾਂ ਦੇ ਇਸ ਯੋਗਦਾਨ ਦੇ ਲਈ ਰਿਆਸਤ ਦੇ ਕੈਪਟਨ ਅਮਰਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਜਾਏਗਾ। patiala ਰਿਆਸਤ ਦੇ ਕਰੀਬ 30,000 ਸੈਨਿਕਾਂ ਨੇ ਪਹਿਲੇ ਵਿਸ਼ਵ ਯੁੱਧ ਵਿੱਚ ਅੰਗਰੇਜ਼ ਫੌਜ ਦੀ ਮਦਦ ਕੀਤੀ ਸੀ ਅਤੇ ਲੰਡਨ ਦੇ ਵਿੱਚ ਇਹ ਕੱਲ੍ਹ ਪ੍ਰੋਗਰਾਮ ਹੋਣ ਜਾ ਰਿਹਾ, ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਨਮਾਨਿਤ ਕੀਤਾ ਜਾਏਗਾ। patiala ਰਿਆਸਤ ਦੇ ਸਿੱਖ ਯੋਧਿਆਂ ਦਾ ਸਨਮਾਨ ਕੀਤਾ ਜਾਏਗਾ। ਪਹਿਲੇ ਵਿਸ਼ਵ ਯੁੱਧ ਦੇ 100 ਸਾਲ ਪੂਰੇ ਹੋਣ ਤੇ ਇਹ ਸਮਾਗਮ ਲੰਡਨ ਦੇ ਵਿੱਚ ਰੱਖਿਆ ਗਿਆ, ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਨਮਾਨਿਤ ਕੀਤਾ ਜਾਏਗਾ। patiala ਰਿਆਸਤ ਦੇ ਸੈਨਿਕਾਂ ਨੇ ਅਹਿਮ ਭੂਮਿਕਾ ਜਿਸ ਤਰ੍ਹਾਂ ਨਿਭਾਈ ਸੀ ਅਤੇ ਉਹਨਾਂ ਦੇ ਇਸ ਯੋਗਦਾਨ ਦੇ ਲਈ ਰਿਆਸਤ ਦੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਨਮਾਨਿਤ ਕੀਤਾ ਜਾਏਗਾ। patiala ਰਿਆਸਤ ਦੇ ਕਰੀਬ 30,000 ਸੈਨਿਕਾਂ ਨੇ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਅੰਗਰੇਜ਼ ਫੌਜ ਦੀ ਮਦਦ ਕੀਤੀ ਸੀ ਤੇ ਇਸੇ ਲਈ ਲੰਡਨ ਦੇ ਵਿੱਚ ਸਮਾਗਮ ਰੱਖਿਆ ਗਿਆ, ਜਿਸ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਖਾਸ ਸੱਦਾ ਦਿੱਤਾ ਗਿਆ। ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਇਸ ਰਿਆਸਤ ਦੇ ਲਈ, ਕਿਉਂਕਿ ਅਹਿਮ ਯੋਗਦਾਨ ਇਸ ਯੁੱਧ ਦੇ ਵਿੱਚ ਪਾਇਆ ਸੀ patiala ਰਿਆਸਤ ਨਾਲ ਜੁੜੇ ਸੈਨਿਕਾਂ ਨੇ। ਇਹਨਾਂ ਸਿੱਖ ਯੋਧਿਆਂ ਦਾ ਹੀ ਸਨਮਾਨ ਲੰਡਨ ਦੇ ਵਿੱਚ ਕੀਤਾ ਜਾਣਾ ਹੈ। ਬੀਤੇ ਦਿਨ ਇਹ ਗੱਲ ਸਾਹਮਣੇ ਆਈ ਸੀ ਤੇ ਕੱਲ੍ਹ ਇਹ ਸਮਾਗਮ ਹੋਣ ਜਾ ਰਿਹਾ ਲੰਡਨ ਦੇ ਵਿੱਚ।